ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਲਓ ਜੀ, ਇੱਥੇ ਆਪਾਂ ਵੀ ਕਰ ਲਈ ਸੀਗੀ ਜਾਣ ਦੀ ਤਿਆਰੀ, ਹਨਾ। ਇੱਥੇ ਬ੍ਰਦਰ ਮੇਰਾ ਮੇਰੀ ਭਰਜਾਈ ਨੂੰ ਲੈ ਕੇ ਆ ਗਿਆ ਸੀਗਾ, ਕਿਉਂਕਿ ਮੰਮੀ ਤੋਂ ਨਾ ਕਾਫੀ ਘੱਟ ਕੰਮ ਹੁੰਦਾ ਹੁਣ, ਕਰ ਤਾਂ ਲੈਂਦੇ ਹੈਗੇ ਆ ਉਹ, ਸਾਡੇ ਗਿਆਂ ਤੋਂ ਕੰਮ ਵੱਧ ਵੀ ਜਾਂਦਾ ਹੈ ਨਾ, ਬੱਚੇ ਬੱਚੇ ਜਾ ਵੜਦੇ ਆ। ਦੇਖੋ ਕਿੰਨੇ ਕੱਪੜੇ ਧੋਤੇ ਆ ਹਨਾ, ਮੰਮੀ ਨੇ ਧੋਤੇ ਆ ਇਹ, ਤੇ ਬਾਕੀ ਐਕਸਟਰਾ ਕੰਮ ਹੋ ਜਾਂਦਾ ਹਨਾ ਨਿੱਕਾ ਮੋਟਾ, ਉਹ ਫਿਰ ਉਹਨਾਂ ਨੂੰ ਕਰਾਉਣਾ ਤਾਂ ਪੈਂਦਾ, ਪਰ ਉਹਨਾਂ ਦੇ ਆਪਰੇਸ਼ਨ ਤੋਂ ਬਾਅਦ ਬਾਅਦ ਨਾ ਉਹਨਾਂ ਤੋਂ ਹੁੰਦਾ ਨਹੀਂ ਜ਼ਿਆਦਾ ਹਨਾ। ਤੇ ਮੈਂ ਤੁਹਾਨੂੰ ਮੰਮੀ ਦਾ ਦੱਸੂੰਗੀ ਵੀ ਮੰਮੀ ਨੂੰ ਹੋਇਆ ਕੀ ਸੀ ਤੇ ਕਿਵੇਂ ਉਹਨਾਂ ਦੀ ਰਿਕਵਰੀ ਹੋਈ, ਕਿਵੇਂ ਹਨਾ ਆਪਰੇਟ ਹੋਇਆ, ਸਾਰਾ ਮੈਂ ਕਿਸ ਦਿਨ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਹੁਤ ਵੱਡੇ ਦੁਖਾਂਤ ਚੋਂ ਜਿਵੇਂ ਨਿਕਲ ਕੇ ਉਹ ਬਾਹਰ ਆਏ ਹੈਗੇ ਆ ਹਨਾ, ਤੇ ਕਰ ਲੈਂਦੇ ਹੈਗੇ ਆ, ਪਰ ਜਿਵੇਂ ਛੁੱਟਦਾ ਨਹੀਂ ਹਨਾ ਬੁੜੀਆਂ ਤੋਂ ਕੰਮ, ਤੇ ਪਰ ਵੀ ਉਹਨਾਂ ਨੂੰ ਕਰਨਾ ਤਾਂ ਨਹੀਂ ਚਾਹੀਦਾ ਹਨਾ, ਬਾਕੀ ਰਿਹਾ ਨਹੀਂ ਜਾਂਦਾ ਹਨਾ, ਕੀ ਕਰਨ, ਕੱਪੜੇ ਧੋ ਦਿੰਦੇ ਆ ਵੈਸੇ ਤਾਂ ਉਹ। ਉਹਨਾਂ ਨੂੰ ਇਹ ਹੁੰਦਾ ਵੀ ਮੈਂ ਸਾਰਾ ਦਿਨ ਫਿਰ ਵਿਹਲੀ ਵੀ ਬੋਰ ਹੋ ਜਾਊਂਗੀ, ਬਸ ਉਹ ਇੱਕ ਅੱਧਾ ਕੰਮ ਜਿਵੇਂ ਚਲੋ ਸਬਜ਼ੀ ਕੱਟਤੀ ਬੈਠਿਆ ਨਹੀਂ, ਇਹ ਛੋਟੇ ਮੋਟੇ ਕੰਮ ਕਰ ਲੈਂਦੇ ਆ ਉਹ, ਸਮਾਨ ਸਮੂਨ ਸੈੱਟ ਕਰਤਾ ਹਨਾ, ਜਿਵੇਂ ਖਿਲਰਿਆ ਹੁੰਦਾ ਹੈਗਾ, ਉਹ ਕੰਮ ਜੇ ਕਰ ਲੈਂਦੇ ਹੈਗੇ ਆ ਉਹ। ਬਾਕੀ ਚਲੋ ਰੋਟੀ ਪਾਣੀ ਦਾ ਰਹਿ ਜਾਂਦਾ ਹੈਗਾ, ਸਫਾਈਆਂ ਦਾ ਹਨਾ, ਉਹ ਭਰਜਾਈ ਕਰ ਲੈਂਦੇ ਹੈਗੇ ਆ। ਇਹ ਵੀ ਅੱਜ ਹੀ ਆਏ ਸੀਗੇ, ਕਿਉਂਕਿ ਮੇਰਾ ਬ੍ਰਦਰ ਤੇ ਇਹਦਾ ਬ੍ਰਦਰ ਇਕੱਠੇ ਗਏ ਸੀ ਫੋਰਨ, ਤੇ ਇਹਨੂੰ ਵੀ ਆਏ ਸੀ ਚਲੋ ਮੈਂ ਆਪਦੇ ਬ੍ਰਦਰ ਕੋਲ ਰਹਿ ਲੂੰਗੀ ਥੋੜ੍ਹਾ ਦਿਨ ਹਨਾ। ਤੇ ਇੱਥੇ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ, ਮੈਂ ਪੁੱਛਦੀ ਸੀ ਕਿਵੇਂ ਉੱਧਰਲੀ ਫੈਮਿਲੀ ਹਨਾ, ਵਧੀਆ ਵੈਸੇ ਇਹਨਾਂ ਦੀ ਫੈਮਿਲੀ ਵੀ ਬਹੁਤ ਨਾਈਸ ਹੈ, ਕੋਆਪਰੇਟਿਵ ਹੈ। ਤੇ ਇਹ ਲੈ ਕੇ ਆਏ ਸੀ ਗਜਰੇਲਾ, ਤੇ ਅਸੀਂ ਹੱਸਦੇ ਸੀਗੇ, ਮੈਂ ਕਿਹਾ ਮੈਂ ਖਾ ਖਾ ਕੇ ਨਾ ਇਸ ਇਸ ਸਰਦੀ 'ਚ ਮੈਂ ਮੋਟੀ ਹੋ ਗਈ ਹਾਂ, ਥੋੜ੍ਹਾ ਮੈਂ weight gain ਕਰ ਲਿਆ ਹੈਗਾ, ਹੁਣ ਮੈਨੂੰ ਇਹ ਹੈ ਵੀ ਮੈਂ ਘਟਾਊਂ ਕਿਵੇਂ ਹਨਾ, ਕਿਉਂਕਿ ਗੇਨ ਹੁੰਦਾ weight ਆ ਜਿਹੜਾ ਉਹਦਾ ਪਤਾ ਨਹੀਂ ਲੱਗਦਾ, ਤੇ ਜਦੋਂ ਘਟਾਉਂਦੇ ਆ ਹਨਾ ਬਹੁਤ ਤਸੱਲੀਆਂ ਕਰਾ ਦਿੰਦਾ ਹੈਗਾ weight ਘਟਾਉਣ ਘਟਣ ਦਾ ਪ੍ਰੋਸੈਸ ਹੈ ਜਿਹੜਾ। ਅੱਗੇ ਵੀ ਮੇਰਾ ਮਸਾਂ ਘਟਿਆ ਸੀਗਾ, ਤੇ ਹੁਣ ਨਾ ਮੈਂ ਜਿਹੜਾ ਵੀ ਸੂਟ ਪਾ ਲੈਂਦੀ ਹਾਂ ਮੇਰੀ ਟਮੀ ਜਿਹੀ ਵੀ ਬਾਹਰ ਆ ਜਾਂਦੀ ਹੈ, ਤੇ ਮੈਨੂੰ ਖੁਦ ਨੂੰ ਜਦੋਂ ਆਪਣਾ ਕਹਿੰਦੇ ਮਾਇੰਡ ਨੂੰ ਫੀਲ ਹੋਣ ਲੱਗ ਜਾਏ ਉਦੋਂ ਪੱਕਾ ਹੀ ਗੱਲ ਹੁੰਦੀ ਹੈ ਹਨਾ, ਵੀ ਸੱਚੀ ਹੁੰਦੀ ਹੈ। ਕਈ ਵਾਰੀ ਆਪਣੇ ਮਾਇੰਡ ਨੂੰ ਫੀਲ ਨਹੀਂ ਹੁੰਦਾ ਹੁੰਦਾ ਹਨਾ। ਬਸ ਹਰ ਇੱਕ ਕੰਮ ਹੈ ਜਿਹੜਾ ਮਾਇੰਡ ਦੀ ਖੇਡ ਹੈ। ਤੇ ਪਹਿਲਾਂ ਦੇਖੋ ਆਹ ਸੂਟ ਸਾਟ 'ਚ ਨਾ ਮੇਰੇ ਮੇਰਾ ਟਮੀ ਟੁਮੀ ਦਿਖਦਾ ਨਹੀਂ ਹੁੰਦਾ ਸੀਗਾ ਇਹਨਾਂ 'ਚ।
ਲੈ ਕੇ ਕਹਿੰਦਾ ਮੈਂ ਗਿਆ ਤੈਨੂੰ, ਤੇਲ ਮੈਂ ਪਵਾਇਆ ਗੱਡੀ 'ਚ, ਮਠਿਆਈ ਮੈਂ ਲਈ, ਤੇ ਫਿਰ ਉਹ ਕੌਣ ਦੇਊ?
ਲੰਘ ਜਾ ਪੂਜਾ। ਨਹੀਂ ਫੋਨ ਆਏ ਪਏ ਆ। ਲਾ ਥੋੜਾ ਚਿਰ ਕਿ ਡਾਲਰ ਵੀ ਲਿਆ ਕਰਾਂਗੇ ਤੇਰੇ ਤੋਂ, ਡਾਲਰ ਹੀ ਲਿਆ ਕਰਨੇ ਆ।
ਵਾਸ਼ਰੂਮ ਤਾਂ ਕਰ ਲੈਣਾ ਚਲੋ।
ਮੇਰਾ ਵੀ ਬਣਾ ਜਬ ਵਾਸ਼ਰੂਮ ਕਰ ਰੱਖ ਤੇ
ਤੁਸੀਂ ਬਣਾਓਗੇ ਪਾਓ ਵਲੌਗ? ਮੈਨੂੰ ਸ਼ੁਸ਼ੂ ਆਇਆ।
ਇੱਕ ਵੱਡਾ ਬੈਗ ਸੀਗਾ।
ਬਾਅਦ ਚ ਕਰਾਂਗੇ।
ਕਿਹੜਾ ਸੀ ਭਾਵੇਂ।
ਪਲੀਜ਼ ਵਲੌਗ ਕਰ।
ਨਾ ਤੂੰ ਕੱਲ੍ਹ ਦੇਖੀ ਜਾਣਾ ਆਹ ਹੀ ਉਹ ਕਿਹੜੇ ਨਾ ਉੱਤੇ
ਆ ਦੇਖੋ ਜੀ। ਪੁੰਡੇ ਉਹ ਪੁੰਡੇ ਆ ਪੁੰਡੀ ਆ ਪੁੰਡੀ।
ਅਰਬਨ ਹਾਰਦਿਕ ਇੱਧਰ ਕਿੱਧਰ ਦੇਖਿਆ ਬਣਾਈ ਜਾਂਦਾ ਵਲੌਗ ਉਧਰ ਟੋਕੀ ਵਾਲੇ ਦਾ ਵਲੌਗ ਬਣਾਈ ਜਾਂਦਾ।
ਗਾਣੇ ਦਿਖਾਉਣਾ।
ਇਹ ਕਮਲਾ ਕਾਹਤੋਂ ਆਇਆ ਨਾ ਹਾਰਦਿਕ ਪਤਾ ਮੈਨੂੰ ਕਿੰਨਾ ਕੱਟ ਕਰਨਾ ਪਊਗਾ ਉਧਰ ਹੋ ਪਿੱਛੇ।
ਪੁੰਡੀ ਹੈਲਾ ਪੁੰਡੀ।
ਕੀ ਕੀ ਹਾਲ
ਉਹ ਪੁੰਡੀ। ਚਲੋ ਫਿਰ ਚੱਲੀਏ।
ਨਹੀਂ
ਅਰੇ ਖੁਦ ਹੀ ਨਹੀਂ।
ਵਿੰਡੋ
ਇੰਨੀ ਖੁੱਲਣੀ ਹੈ ਬਹੁਤ ਆ। ਬਾਏ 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 ਵੀ ਬਾਏ ਬਾਏ।
Bye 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 bye
belt ਲਾ ਲਓ ਭਾਜੀ।
bye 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 bye. ਮਾਮੂ ਗਾਣੇ ਲਾ ਦੋ।
ਇਹ ਲਾ ਦੇ ਨਾ, ਧਿਆਨ ਉਧਰ ਹੋ ਜਿਹੜਾ।
ਮੈਨੂੰ ਦੋ, ਮੈਂ ਆਪੇ ਲਾਉਣਾ।
ਉਹ ਤਾਂ YouTube ਨਹੀਂ ਚੱਲਦੀ ਗੀ ਇਹ ਤੇ ਉਵੇਂ।
YouTube ਨਹੀਂ, Spotify ਤੇ ਲਾਉਣਾ।
ਇਹਦਾ ਪਤਾ ਸਾਰਾ ਕੁਝ ਰਹਿੰਦਾ।
ਇਹ ਹੈਗਾ ਸਾਡਾ ਰੋਡ ਹਨਾ, ਮੋਗਾ ਟੂ ਕੋਟਕਪੂਰਾ ਰੋਡ। ਅਸੀਂ ਕੋਟਕਪੂਰੇ ਨੂੰ ਜਾ ਰਹੇ ਹਾਂ ਇੱਥੋਂ। ਮੇਰਾ ਪਿੰਡ ਜਿਹੜਾ ਮੇਨ ਰੋਡ 'ਤੇ ਹੀ ਆ, ਕਸਬਾ ਹੈ ਹਨਾ, ਪਿੰਡ ਵੀ ਨਹੀਂ ਕਹਿ ਸਕਦੇ, ਸ਼ਹਿਰ ਵੀ ਨਹੀਂ ਕਹਿ ਸਕਦੇ ਹਨਾ। ਅਤੇ ਲਓ ਜੀ, ਇੱਥੇ ਬਹੁਤ ਅੱਛੀ ਜਿਹੜੀ ਹਰ ਜਗ੍ਹਾ 'ਤੇ ਸਾਡੇ ਮਾਰਕੀਟ ਹੈ ਪਿੰਡ ਦੇ ਵਿੱਚ ਹੀ ਹਨਾ। ਸੋਹਣੇ ਸੋਹਣੇ ਰੋਡ ਆ, ਪਤਾ ਨਹੀਂ ਆਪਦੇ ਪਿੰਡ ਦੀ ਚੀਜ਼ ਹਰ ਇੱਕ ਵਧੀਆ ਹੀ ਲੱਗਦੀ ਹੁੰਦੀ ਹੈ ਹਨਾ। ਅਤੇ ਇੱਥੇ ਜਿੱਦ ਕਰਦੇ ਸੀਗੇ ਵੀ ਮਾਮੂ ਸਾਨੂੰ ਨਾ ਮਿਊਜ਼ਿਕ ਲਾ ਕੇ ਦੇ, ਅਤੇ ਮੇਰੀ ਭਤੀਜੀ ਵੀ ਨਾਲ ਹੀ ਆ ਗਈ ਸੀ ਸਾਨੂੰ ਛੱਡਣ ਵਾਸਤੇ। ਪਹਿਲਾਂ ਉਹ ਕਹਿ ਰਹੀ ਸੀ ਰਹੋ ਤੁਸੀਂ, ਅਸੀਂ ਤਾਂ ਅੱਜ ਹੀ ਆਏ ਹਾਂ, ਤੁਸੀਂ ਰਹੋ। ਮੈਂ ਉਹਨੂੰ ਕਿਹਾ ਨਹੀਂ, ਤੂੰ ਸਾਨੂੰ ਛੱਡ ਹੀ ਆ ਹਨਾ। ਫਿਰ ਇੰਨੇ 'ਚ ਮਸਾਂ ਮਨਾਈ ਅਤੇ ਹੁਣ ਉਹ ਕਹਿੰਦੇ ਸੀ ਕਿ ਸਾਨੂੰ ਮਿਊਜ਼ਿਕ ਲਾਓ, ਕਿਉਂਕਿ ਸਾਡੀ ਜਿਹੜੀ ਪੁਰਾਣੀ ਕਾਰ ਸੀ ਨਾ ਮੇਰੇ ਬ੍ਰਦਰ ਦੀ, ਉਹ 'ਚ ਟੀ ਵੀ ਜਿਹਾ ਲੱਗਾ ਹੁੰਦਾ ਸੀਗਾ ਉਹ, ਅਤੇ ਉਹ ਹੀ ਦੇਖਦੇ ਹੁੰਦੇ ਸੀ ਕਾਰਟੂਨ ਜਿਹੇ। ਅਤੇ ਇਹਦੇ ਵਿੱਚ ਹੈ ਨਹੀਂ ਗਾ, ਇਹਦੇ ਵਿੱਚ ਓਨਲੀ ਮਿਊਜ਼ਿਕ ਚੱਲਦਾ ਹੈ। ਕਹਿੰਦਾ ਵੀ ਮਿਊਜ਼ਿਕ ਵੀ ਨਹੀਂ ਚੱਲਣਾ ਹਜੇ, ਮੈਨੂੰ ਪਤਾ ਨਹੀਂ ਕਾਰ ਦੇ ਸਿਸਟਮ ਦਾ ਹੈ ਨਾ। ਤੇ ਉਹ ਕਹਿੰਦਾ ਕੋਈ ਨਾ ਮਾਮੂ, ਸਪੋਟੀਫਾਈ 'ਤੇ ਲਾ ਦਿਓ। ਅਤੇ ਇੱਥੇ ਅਸੀਂ ਪਹੁੰਚ ਗਏ ਸੀ ਅਤੇ ਘਰੇ ਆਉਂਦਿਆਂ ਨੂੰ ਮਿਸਤਰੀ ਲੱਗਾ ਪਿਆ ਸੀਗਾ, ਕਿਉਂਕਿ ਉਹ ਮੇਰੀ ਜਠਾਣੀ ਦੇ ਕਮਰੇ ਦੀ ਜਿਹੜੀ ਰਿਪੇਅਰ ਸੀਗੀ ਉਹ ਰਹਿੰਦੀ ਸੀਗੀ ਵਿੰਡੋ ਦੀ, ਵਿੰਡੋ ਨਵੀਆਂ ਲਾਉਣੀਆਂ ਸੀ ਅਸਲ 'ਚ। ਅਤੇ ਇੱਧਰ ਦੇਖੋ ਬਈ ਕੱਪੜਿਆਂ ਦਾ ਢੇਰ ਵੱਜ ਜਾਂਦਾ, ਕਿਉਂਕਿ ਸੁੱਕਦੇ ਨਹੀਂ ਹੈਗੇ ਹੈ ਨਾ। ਧੋ ਤਾਂ ਆਂਟੀ ਰੋਜ਼ ਜਾਂਦੀ ਹੈਗੀ ਆ, ਇੱਥੇ ਸਾਡੇ ਲੱਗੀ ਹੋਈ ਆਂਟੀ ਹੈ ਨਾ। ਅਤੇ ਸੁੱਕਣ ਦੀ ਪ੍ਰੋਬਲਮ ਇਹ ਹੁੰਦੀ ਆ, ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਠੰਡੇ ਆ, ਕਿਹੜੇ ਸੁੱਕੇ ਆ। ਦੇਖੋ ਮੈਂ ਥੱਲੇ ਨਾ ਸਾਫ਼ ਕਰਕੇ ਨਾ ਝਾੜੂ ਲਗਾ ਕੇ ਅਤੇ ਐਵੇਂ ਲਗਾ ਲੈਂਦੀ ਹੁੰਦੀ ਅੱਡੋ ਅੱਡ ਥਈਆਂ ਜਿਹੀਆਂ ਵੀ ਜਿਹਦੇ ਜਿਹਦੇ ਕੱਪੜੇ ਹਰ ਇੱਕ ਦੀ ਇੱਕ ਅਲੱਗ ਅਲੱਗ ਲਾਈਨ ਬਣਾ ਲੈਂਦੀ ਹਾਂ ਅਤੇ ਫੇਰ ਕਬੜ ਦੇ ਵਿੱਚ ਮੈਂ ਇਹਨਾਂ ਨੂੰ ਰੱਖਦੀ ਹਾਂ ਹੈ ਨਾ। ਅਤੇ ਜ਼ਿੰਮੇਵਾਰੀਆਂ ਆਪਾਂ ਨੂੰ ਕਹਿੰਦੀਆਂ ਵੀ ਆ ਜਾਓ ਛੇਤੀ ਹੈ ਨਾ, ਵੀ ਤੁਹਾਡਾ ਰਸਤਾ ਉਡੀਕਦੀਆਂ ਅਸੀਂ, ਕਿਉਂਕਿ ਦੇਖੋ ਵੀ ਆਪਣੇ ਬਿਨਾਂ ਹੈ ਨਾ ਇੱਥੇ ਮੈਨੂੰ ਲੱਗਦਾ ਵੀ ਸਾਰੇ ਯੂਜ਼ ਕਰੀ ਜਾਂਦੇ ਆ ਕੱਪੜੇ, ਕੋਈ ਰੱਖਦਾ ਹੈ ਨਹੀਂ ਗਾ। ਵੀ ਡਿਊਟੀ ਨਾ ਮੇਰੀ ਹੋਈ ਹੁੰਦੀ ਹੈਗੀ ਆ ਵੀ ਜਿਵੇਂ ਸ਼ੋਲ ਸ਼ੂਲ ਜੇ ਕੱਢ ਲੈਂਦੇ ਆ ਸਾਰੇ ਹੈ ਨਾ, ਕੋਈ ਵੀ ਚੀਜ਼ ਹੈਗੀ ਆ ਉਹ ਬਸ ਵਿੱਚੋਂ ਚੱਕ ਚੱਕ ਕੇ ਮੈਨੂੰ ਲੱਗਦਾ ਪਾ ਪੂ ਲੈਂਦੇ ਆ। ਕਦੇ ਕਦਾਈ ਕੀ ਕਹਿਣਾ ਵੀ ਜੇ ਉਹਨਾਂ ਨੂੰ ਲੱਗੇ ਵੀ ਚੱਲ ਰੱਖ ਦਈਏ ਹੈ ਨਾ, ਤੈਅ ਕਰਕੇ ਰੱਖ ਦਿੰਦੇ ਹੈਗੇ ਆ।
ਮੰਮੀ ਨੂੰ ਤਾਂ ਵੈਸੇ ਪਤਾ ਵੀ ਨਹੀਂ ਲੱਗਦਾ ਵੀ ਕਿਹੜੇ ਕਿਹਦੇ ਕੱਪੜੇ ਹੈਗੇ ਆ, ਵੀ ਫਿਰ ਉਹਨਾਂ ਨੂੰ ਉਲਟ ਪੁਲਟ ਹੋ ਜਾਂਦੇ ਆ ਉਹਨਾਂ ਤੋਂ, ਅਤੇ ਉਹ ਤੈਅ ਤਾਂ ਕਈ ਵਾਰੀ ਕਰ ਦਿੰਦੇ ਆ, ਪਰ ਉਹ ਅਲਮਾਰੀਆਂ 'ਚ ਰੱਖਦੇ ਨਹੀਂ ਹੈਗੇ, ਅਲੱਗ-ਅਲੱਗ ਕਬੜ ਹੈ ਜਿਵੇਂ, ਹੈ ਨਾ। ਬਾਕੀ ਹੈ ਨਾ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਜ਼ਿੰਮੇਵਾਰੀ ਤਾਂ ਪਹਿਲਾਂ ਭੱਜ ਭੱਜ ਕੇ ਨਿਬੇੜ ਕੇ ਜਾਈਦਾ, ਸੈਟਿੰਗ ਕਰਕੇ ਜਾਈਦਾ। ਚਾਰ ਪੰਜ ਹੈ ਨਾ, ਚਲੋ ਪੰਜ ਕੁ ਦਿਨ ਲੱਗ ਗਏ ਹੋਣੇ ਆ ਮੈਨੂੰ ਵੀ। ਇਹਨਾਂ ਦਿਨਾਂ ਦੇ ਵਿੱਚ ਵੀ ਪੂਰਾ ਖੱਜਲ ਖੁਆਰ ਹੋ ਕੇ ਜਾਣਾ ਪੈਂਦਾ। ਪਹਿਲਾਂ ਜਾਣ ਵੇਲੇ ਵੀ ਇੰਨਾ ਕਰਕੇ ਜਾਓ, ਫਿਰ ਆਉਣ ਲੱਗਿਆਂ ਨੂੰ ਉਹੀ ਚੀਜ਼ਾਂ ਦੇ ਢੇਰ ਵੱਜ ਜਾਂਦੇ ਆ, ਫਿਰ ਉਹ ਮੈਨੇਜ ਕਰੋ। ਆਪਦੀ ਬੈਗ ਦੀ ਪਹਿਲਾਂ ਤਾਂ ਸੈਟਿੰਗ ਨਹੀਂ ਹੁੰਦੀ, ਦੋ ਦਿਨ ਕੱਪੜੇ ਰੱਖਣੇ ਪੈਂਦੇ ਆ, ਹੈ ਨਾ। ਇਹ ਚੀਜ਼ਾਂ ਨਾ ਬਹੁਤ ਅਪਸੈਟ ਕਰਦੀਆਂ ਕਈ ਵਾਰੀ ਤਾਂ। ਜੇ ਦੋ ਦਿਨ ਜਾਣਾ ਹੋਵੇ ਤਾਂ ਟਾਲ ਹੀ ਜਾਈਦਾ ਵੀ ਬਹੁਤ ਖੱਜਲ ਖੁਆਰ ਹੋ ਕੇ ਜਾਣਾ ਪਊਗਾ, ਪਹਿਲਾਂ ਕਸ਼ਮੋ ਕਸ਼ ਇੱਥੇ ਕਰਕੇ ਜਾਓ, ਆਉਂਦਿਆਂ ਨੂੰ ਫੇਰ ਜ਼ਿੰਮੇਵਾਰੀਆਂ ਵਾਜਾਂ ਮਾਰੀ ਜਾਂਦੀਆਂ ਵੀ ਆ ਜਾਓ, ਤੁਹਾਡੇ ਬਿਨਾਂ ਸਰਦਾ ਨਹੀਂ, ਹੈ ਨਾ। ਪਤਾ ਨਹੀਂ ਵੀ ਵਿਆਹ ਤੋਂ ਪਹਿਲਾਂ ਕਿਵੇਂ ਹੁੰਦੀ ਹੈ ਲਾਈਫ, ਵਿਆਹ ਤੋਂ ਬਾਅਦ ਕਿਵੇਂ ਬਣ ਜਾਂਦੀ ਹੈਗੀ, ਕਿਵੇਂ ਜ਼ਿੰਮੇਵਾਰੀਆਂ ਹੈ ਨਾ ਸੁੱਤੇ ਸਿੱਧ ਜਿਵੇਂ ਕਹਿੰਦੇ ਹੁੰਦੇ ਆ ਵੀ ਪੈ ਜਾਂਦੀਆਂ ਹੈਗੀਆਂ ਇਹ ਜ਼ਿੰਮੇਵਾਰੀਆਂ ਆਪਣੇ 'ਤੇ ਹੌਲੀ ਹੌਲੀ, ਹੈ ਨਾ। ਅੱਜ ਕੱਲ੍ਹ ਨਾ ਇੱਕ ਵੀਡੀਓ ਬਹੁਤ viral ਹੋਈ ਹੈਗੀ ਆ, ਜਿਹਦੇ 'ਤੇ ਵੀ ਉਹ ਪਹਿਲੀ ਰਸੋਈ ਦੇ ਵਿੱਚ ਉਹ ਸੌਂਗ ਲਾ ਦਿੰਦੇ ਆ, ਹੈ ਨਾ, ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ, ਹੈ ਨਾ। ਮੈਂ ਕਹਿੰਦੀ ਹੁੰਦੀ ਹਾਂ, ਲਓ ਜੀ, ਅੱਜ ਹੀ ਲੱਗਦਾ ਵੀ ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ, ਫਿਰ ਐਂ ਲੱਗੂਗਾ ਵੀ ਇਹ ਕਿਹੜੀ ਸੁੱਖ ਸੁੱਖ ਲਈ, ਵੀ ਕਿਚਨ ਦੇ ਵਿੱਚੋਂ ਤਾਂ ਰਾਤ ਹੋ ਜਾਂਦੀ ਆ, ਖੜਾ ਆਪ ਛੜਾਈ ਦਾ ਹੈਗਾ, ਪਰ ਕਿਚਨ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਹੋਰ ਵੀ ਕੰਮ ਨਿਕਲ ਹੀ ਆਉਂਦੇ ਹੈਗੇ। ਅਤੇ ਇਸ ਕਰਕੇ ਇਹ ਹੁੰਦਾ ਵੀ ਇੱਕ ਵਾਰੀ ਜਦੋਂ ਕਿਚਨ 'ਚ ਵੜ ਜਾਓ, ਹੈ ਨਾ, ਅਤੇ ਫਿਰ ਜਦੋਂ ਵਿਆਹ ਹੀ ਹੋ ਗਿਆ, ਜਦੋਂ ਕੰਮ ਹੀ ਲੱਗ ਗਏ, ਚਾਹੇ ਕਿਚਨ ਲੈ ਲਓ, ਚਾਹੇ ਜਿਹੜਾ ਵੀ ਕੰਮ ਹੈ, ਸਫਾਈਆਂ ਦਾ, ਕੱਪੜਿਆਂ ਦਾ, ਜਿਹੜਾ ਕੰਮ ਆਪਾਂ ਨੂੰ ਮਿਲ ਜਾਂਦਾ ਉਹ ਆਪਣੇ ਹੱਥ ਪੈ ਜਾਂਦਾ ਹੈਗਾ, ਹੈ ਨਾ। ਫਿਰ ਬਾਕੀਆਂ ਦੀ ਤਾਂ ਜ਼ਿੰਮੇਵਾਰੀ ਜਿਹੜੀ ਜਿਵੇਂ ਫਿਨਿਸ਼ ਹੀ ਹੋ ਜਾਂਦੀ ਹੈਗੀ ਆ। ਲਓ ਜੀ, ਹੁਣ ਆਪਾਂ ਆ ਗਏ ਹੈਗੇ ਇੱਥੇ ਆ ਕੇ ਰੈਗੂਲਰ ਆਪਣਾ ਉਹੀ ਸ਼ਡਿਊਲ ਸ਼ੁਰੂ ਹੋ ਜਾਣਾ ਹੈਗਾ, ਹੈ ਨਾ। ਐਂ ਹੁੰਦਾ ਵੀ ਥੋੜ੍ਹੇ ਦਿਨ ਚਲੋ ਆਊਟਿੰਗ ਹੋ ਜਾਂਦੀ ਹੈ, ਕੰਮ ਚਾਹੇ ਆਪਾਂ ਨੂੰ ਉੱਥੇ ਵੀ ਕਰਨੇ ਪੈਂਦੇ, ਇਹ ਨਹੀਂ ਹੈਗਾ ਵੀ ਉੱਥੇ ਆਪਾਂ ਜਮਾਂ ਹੀ ਜ਼ੀਰੋ ਕੰਮ ਵੀ ਨਹੀਂ ਕਰਦੇ, ਹੈ ਨਾ, ਫਰੀ ਬੈਠੇ ਰਹਿੰਦੇ ਹਾਂ। ਪਰ ਉਹਦਾ ਥੋੜ੍ਹਾ ਜਿਹਾ ਠੀਕ ਹੁੰਦਾ ਵੀ ਬੋਝ ਜਿਹਾ ਨਹੀਂ ਹੁੰਦਾ ਵੀ ਕਰ ਲਿਆ ਤਾਂ ਠੀਕ ਹੈ, ਨਹੀਂ ਤਾਂ ਠੀਕ ਹੈ, ਹੈ ਨਾ, ਗਲਤ ਹੋ ਗਿਆ ਜਾਂ ਕਿਵੇਂ ਵੀ ਹੋ ਗਿਆ, ਹੈ ਨਾ। ਅਤੇ ਇਹ ਪੱਕੀ ਜ਼ਿੰਮੇਵਾਰੀ ਹੈ ਨਾ, ਜਿਵੇਂ ਪੱਕੀ ਜੋਬ ਹੁੰਦੀ ਹੈ, ਇਹ ਆਪਣੀ ਸਰਕਾਰੀ ਕੰਮ ਹੈ ਸਮਝ ਲਓ, ਅਫੀਸ਼ੀਅਲ ਵਰਕ ਹੈ ਇਹ ਜਿਹੜੇ ਸਹੁਰਿਆਂ ਜਾ ਕੇ ਆਪਾਂ ਕਰਦੇ ਹੈਗੇ, ਹੈ ਨਾ। ਨਾਈਟ ਹੋ ਚੁੱਕੀ ਹੈ ਅਤੇ ਸਾਰੇ ਆਪਦੇ ਆਪਦੇ ਕਮਰਿਆਂ 'ਚ ਵੜ ਗਏ ਸੀਗੇ, ਰੋਟੀ ਰੂਟੀ ਖਾ ਕੇ, ਹੈ ਨਾ, ਚਲੇ ਗਏ ਸੀਗੇ ਬੈੱਡ 'ਤੇ। ਅਤੇ ਮੈਂ ਕਿਹਾ ਚਲੋ ਹੈ ਨਾ ਦਸ ਪੰਦਰਾਂ ਮਿੰਟ ਮੈਂ ਇੱਥੇ ਲਾ ਹੀ ਦੇਵਾਂ, ਮੈਂ ਹੁਣੇ ਖਤਮ ਕਰਦਾ, ਪਰ ਸਵੇਰੇ ਬਹੁਤ ਔਖਾ ਹੁੰਦਾ। ਅਤੇ ਚੱਕ ਚੱਕ ਮੈਂ ਅਲਮਾਰੀਆਂ 'ਚ ਰੱਖ ਦੇਣੀ ਆ, ਇੱਥੋਂ ਸਾਫ਼ ਹੋ ਜੂ, ਕਿਉਂਕਿ ਸੁਬਾਹ ਆਂਟੀ ਨੇ ਧੋ ਜਾਣੇ ਅਤੇ ਜੇ ਸ਼ਾਮ ਨੂੰ ਸੁੱਕ ਗਏ ਫਿਰ ਨਾ ਢੇਰ ਹੀ ਉਹਨਾਂ ਦਾ ਵੱਜ ਜਾਂਦਾ ਹੈਗਾ। ਅਤੇ ਫਿਰ ਇਹ ਹੁੰਦਾ ਵੀ ਟਾਈਮ ਸਿਰ ਚੱਕੇ ਜਾਣ, ਹੈ ਨਾ। ਹੁਣ ਨਾ ਸਰਦੀ 'ਚ ਬਾਹਲੇ ਹੋ ਜਾਂਦੀ ਹੈਗੀ ਆ, ਫਲੱਫੀ ਕੋਟ ਕੂਟ ਜਿਹੀ ਹੁੰਦੀ ਹੈਗੀ ਆ। ਲਓ ਜੀ, ਗੱਲਬਾਤ ਬਹੁਤ ਹੋ ਗਈ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਨਾ ਰਾਤ ਹੋ ਚੁੱਕੀ ਹੈਗੀ, ਰਾਤ ਦੇ ਨੌ ਸਾਢੇ ਨੌ ਵੱਜ ਚੁੱਕੇ ਹੈ ਤੇ ਸੌਣ ਦਾ ਟਾਈਮ ਹੋ ਗਿਆ, ਇਸ ਕਰਕੇ ਸਾਰਿਆਂ ਨੂੰ ਗੁੱਡ ਨਾਈਟ ਤੇ ਵਧੀਆ ਵਧੀਆ ਰਾਤ ਹੋਵੇ, ਵਧੀਆ ਵਧੀਆ ਹਨਾ ਅਗਲਾ ਦਿਨ ਚੜ੍ਹੇ, ਵਧੀਆ ਵਧੀਆ ਸਭ ਕੁਝ ਹੋਵੇ, ਤੰਦਰੁਸਤੀਆਂ ਬਖਸ਼ੇ ਪਰਮਾਤਮਾ ਸਾਰਿਆਂ ਨੂੰ। Bye bye.